ਹਿਊਮਨ ਸਰਵਿਸ ਸੋਸਾਇਟੀ ਦੇ ਦਫ਼ਤਰ ਵਿੱਚ ਨਸ਼ੇ ਦੇ ਖਿਲਾਫ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਡਿਪਟੀ ਮੇਅਰ ਜਗਦੀਪ ਸਿੰਘ ਜੱਗਾ ਦੀ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਜਤਿੰਦਰ ਸ਼ਰਮਾ ਨੇ ਦੱਸਿਆ ਕਿ ਜਗਦੀਪ ਸਿੰਘ ਜੱਗਾ ਬਹੁਤ ਹੀ ਇਮਾਨਦਾਰ ਅਤੇ ਲੋਕਾਂ ਦੇ ਕੰਮ ਆਉਣ ਵਾਲੇ ਬਹੁਤ ਹੀ ਵਧੀਆ ਇਨਸਾਨ ਹਨ। ਉਹਨਾਂ ਦੀ ਇਮਾਨਦਾਰੀ ਤੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਜੋ ਡਿਪਟੀ ਮੇਅਰ ਦਾ ਅਹੁਦਾ ਉਹਨਾਂ ਨੂੰ ਮਿਲਿਆ। ਸਰਕਾਰ ਦਾ ਬਹੁਤ ਹੀ ਵਧੀਆ ਸਮਾਜ ਸੇਵਕ ਤੇ ਸਾਡੀ ਟੀਮ ਨਾਲ ਹਮੇਸ਼ਾ ਚੰਗੇ ਕੰਮਾਂ ਵਿੱਚ ਸਾਥ ਦੇ ਰਹੇ ਹਨ।
ਅੱਜ ਪਟਿਆਲਾ ਸਾਡੇ head office human service society ਦੇ ਦਫ਼ਤਰ ਸਾਡੇ ਸੀਨੀਅਰ ਡਿਪਟੀ ਮੇਅਰ ਜਗਜੀਤ ਜਗਦੀਪ ਜੱਗਾ ਜੀ ਦੀ ਆਮਦ ਤੇ ਮੈਂ ਉਹਨਾਂ ਦਾ ਸਾਰੀ ਪੰਜਾਬ ਟੀਮ ਵੱਲੋਂ ਸਾਡੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹ ਸਾਡੇ ਪੁਰਾਣੇ ਮਿੱਤਰ ਨੇ। ਮੈਂ ਇਹਨਾਂ ਨੂੰ ਮੇਅਰ ਕਰਕੇ ਨਹੀਂ, ਐਜ਼ ਏ ਸੋਸ਼ਲ ਵਰਕਰ ਤੇ ਵਲੰਟੀਅਰ ਕਰਕੇ ਬਹੁਤ ਦਿਲੋਂ ਇੱਜ਼ਤ ਕਰਦਾ, ਕਿਉਂਕਿ ਨਾ ਇਹਨਾਂ ਨੇ ਕਦੀ ਨਹੀਂ ਦੇਖਿਆ ਦਿਨ ਰਾਤ ਵੀ ਕੀ ਕੰਮ ਕਦੋਂ ਦਿਨ ਆ, ਕਦੇ ਕਦ ਰਾਤ ਆ। ਇਹ ਹਰੇਕ ਨਾਲ ਖੜਦੇ ਨੇ, ਬਹੁਤ ਹੀ ਅੱਛੇ ਬੰਦੇ ਨੇ। ਮੈਂ ਅੱਜ ਸਾਡੇ ਦਫ਼ਤਰ ਪਹੁੰਚੇ ਤੇ ਤੇ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਸਾਡੇ ਅਹ, ਭਾਈ ਸਾਹਿਬ ਅੱਜ ਅੱਜ ਸਾਡੇ ਆਏ ਨੇ, ਮੈਨੂੰ ਬਹੁਤ ਖੁਸ਼ੀ ਆ। ਆਉਣ ਵਾਲੇ ਟਾਈਮ 'ਚ ਰੱਬ ਇਹਨਾਂ ਨੂੰ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਦੇਵੇ। ਸਾਡੀ ਹਿਊਮਨ ਸਰਵਿਸ ਸਾਡੇ ਵੱਲੋਂ, ਸਾਰੀ ਟੀਮ ਵੱਲੋਂ, ਪੰਜਾਬ ਵੱਲੋਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਦੋ ਵਰਡ ਸਾਡੇ ਮੇਅਰ ਸਾਹਿਬ ਬੋਲਣਗੇ ਜੀ।
ਅੱਜ ਮੇਰੇ ਲਈ ਨਿਹਾਇਤ ਖੁਸ਼ੀ ਦਾ ਮਕਾਮ ਹੈ ਕਿ ਪਹਿਲੀ ਮਰਤਬਾ ਮੈਨੂੰ ਪਟਿਆਲੇ ਦੇ ਇਸ ਖੂਬਸੂਰਤ ਇਲਾਕੇ ਦੇ ਵਿੱਚ ਹਿਊਮਨ ਸਰਵਿਸ ਸੋਸਾਇਟੀ ਦੇ ਵਿੱਚ ਆਉਣ ਦਾ ਮੌਕਾ ਮਿਲਿਆ, ਜਿੱਥੇ ਬਹੁਤ ਹੀ ਅਦਬ ਤੇ ਸਤਿਕਾਰ ਦੇ ਯੋਗ ਮੇਰੇ ਸਕੇ ਭਰਾਵਾਂ ਵਰਗੇ ਭਰਾ ਜਤਿੰਦਰ ਸ਼ਰਮਾ ਜੀ ਨੂੰ ਮੈਂ ਆ ਕੇ ਮਿਲਿਆ। ਜਤਿੰਦਰ ਸ਼ਰਮਾ ਜੀ ਨਿਹਾਇਤ ਸ਼ਰੀਫ ਅਤੇ ਲੋਕਾਂ ਦੇ ਪ੍ਰਤੀ ਦਿਲੀ ਤੌਰ ਤੇ ਹਮੇਸ਼ਾ ਸੇਵਾ ਕਰਦੇ ਰਹਿੰਦੇ ਨੇ। ਮੈਂ ਇਹਨਾਂ ਨੂੰ ਅੱਜ ਦਾ ਨਹੀਂ ਜਾਣਦਾ, ਕੋਈ ਮਰਤਬਾ ਵੀਹ ਸਾਲ ਪਹਿਲਾਂ ਤੋਂ ਸਾਡੀ ਆਪਸੀ ਦੋਸਤੀ ਹੈ। ਬੜਾ ਚੰਗਾ ਲੱਗਦਾ ਜਦੋਂ ਫੋਟੋਆਂ ਦੇ ਵਿੱਚ ਦੇਖੀਦਾ ਹੈ, ਸਮਾਜ ਸੇਵਾ ਦੇ ਕੰਮ ਕਰਦੇ ਨੇ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਪੂਰੀ ਆਪਣੀ ਸਮੁੱਚੀ ਟੀਮ ਦਾ। ਮੇਰੇ ਨਾਲ ਪਵਨ ਗਰਾਬਾ ਜੀ, ਜੋ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਪਟਿਆਲਾ ਜ਼ਿਲ੍ਹੇ ਦੇ ਵਾਈਸ ਕੋਆਰਡੀਨੇਟਰ ਹੈ। ਮੇਰੇ ਨਾਲ ਬੜੇ ਹੀ ਮਾਣ ਤੇ ਸਤਿਕਾਰ ਦੇ ਯੋਗ ਜਸਵੰਤ ਰਾਏ ਜੀ, ਸਾਡੇ ਬਹੁਤ ਸੀਨੀਅਰ ਲੀਡਰ ਹੈ। ਰਾਜਕੁਮਾਰ ਜੀ ਬਹੁਤ ਹੀ ਇਮਾਨਦਾਰ, ਬਹੁਤ ਹੀ ਸੀਨੀਅਰ ਲੀਡਰ ਹੈ। ਪ੍ਰਿੰਸ ਤਿਆਗੀ ਜੀ ਅਤੇ ਇਸ ਇਲਾਕੇ ਦੇ ਸਾਰੇ ਸਤਿਕਾਰਯੋਗ ਪਤਵੰਤੇ ਸੱਜਣਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਹੱਥਾਂ ਤੇ ਨਹੀਂ ਪਲਕਾਂ ਤੇ ਚੱਕ ਲਿਆ। ਮੈਂ ਦਿਲੀ ਤੌਰ ਤੇ ਤੁਹਾਡਾ ਧੰਨਵਾਦ ਕਰਦਾ ਹਾਂ, ਚੱਢਾ ਸਾਹਿਬ ਦਾ ਧੰਨਵਾਦ ਕਰਦਾ ਹਾਂ, ਮੈਂ ਮਾਸਟਰ ਜੀ ਦਾ ਧੰਨਵਾਦ ਕਰਦਾ ਹਾਂ। ਮੈਂ ਇੱਥੇ ਹਰ ਇੱਕ ਉਸ ਸਤਿਕਾਰਯੋਗ ਸ਼ਖਸੀਅਤ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਪਿਆਰ ਕੀਤਾ ਹੈ, ਆਮ ਆਦਮੀ ਪਾਰਟੀ ਦੇ ਇਹ ਛੋਟੇ ਜਿਹੇ ਨਿਮਾਣੇ ਵਰਕਰਾਂ ਦੇ ਉੱਤੇ ਸਿਰ ਤੇ ਹੱਥ ਰੱਖਿਆ ਹੈ। ਮੈਂ ਅੱਜ ਇਸ ਵੀਡੀਓ ਰਾਹੀਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ, ਜਗਦੀਪ ਜੱਗਾ ਸ਼ਹਿਰ ਦਾ ਡਿਪਟੀ ਮੇਅਰ ਹੈ, ਪਰ ਇਹ ਬਿਲਕੁਲ ਪੂਰੀ ਤਰ੍ਹਾਂ ਤੁਹਾਡੇ ਲਈ ਹੈ। ਮੇਰੇ ਦਫ਼ਤਰ ਦਾ ਦਰਵਾਜ਼ਾ ਠੁੱਡਾ ਮਾਰ ਕੇ ਜਦੋਂ ਮਰਜ਼ੀ ਖੋਲ੍ਹ ਲਿਓ। ਮੈਂ ਕਦੇ ਤੁਹਾਨੂੰ ਨਿਰਾਸ਼ ਨਹੀਂ ਕਰੂੰਗਾ। ਤੁਹਾਡਾ ਕੰਮ ਕਰਕੇ ਤੁਹਾਨੂੰ ਖੁਸ਼ੀ ਖੁਸ਼ੀ ਘਰ ਪਰ ਭੇਜੂੰਗਾ। ਬਹੁਤ ਬਹੁਤ ਮਿਹਰਬਾਨੀ। ਇੱਕ ਵਾਰੀ ਫੇਰ ਜਤਿੰਦਰ ਸ਼ਰਮਾ ਜੀ ਦਾ ਦਿਲੀ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।